ਲਓ ਜੀ ਮੇਰੇ ਸੱਜਣੋ ਤੇ ਮਿੱਤਰੋ, ਵੀਰੋ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ। ਤੁਸੀਂ ਦੇਖ ਰਹੇ ਹੋ Facts With JC ਤੇ ਬੇਨਤੀ ਹੈਗੀ ਆ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਵੀ ਦੱਬ ਲਓ ਤਾਂ ਕਿ ਸਮਾਚਾਰ ਔਰ ਸੂਚਨਾ ਤੁਹਾਡੇ ਤੱਕ ਟਾਈਮ ਦੇ ਨਾਲ ਪਹੁੰਚਦੀਆਂ ਰਹਿਣ, ਤਾਂ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਤੁਹਾਨੂੰ ਪਤਾ ਹੈ ਅਸੀਂ ਖਾਲਿਸਤਾਨ ਦੇ ਜਿਹੜੇ ਸੰਘਰਸ਼ ਚੱਲ ਰਿਹਾ ਹੈ, ਜਿਹੜਾ ਪੀਸਫੁਲ ਸੰਘਰਸ਼ ਚੱਲ ਰਿਹਾ ਖਾਲਿਸਤਾਨ ਰੈਫਰੈਂਡਮ ਦੀ ਸੂਰਤ ਵਿੱਚ, ਉੱਤੇ ਅਸੀਂ ਲਗਾਤਾਰ ਚਰਚਾ ਕਰ ਰਹੇ ਹਾਂ, ਲਗਾਤਾਰ ਤੁਹਾਨੂੰ ਸਮਾਚਾਰ ਮੈਂ ਦੇ ਰਿਹਾ। ਤੇ ਅਸੀਂ ਜਿਹੜੀ ਆਪਣੇ ਜਿਹੜੀ ਸਿੱਖਾਂ ਦੀ ਜਿਹੜੀ ਨਵੀਂ ਪੀੜ੍ਹੀ, ਜਿਹੜੀ ਅਗਲੀ ਪੀੜ੍ਹੀ, ਨੈਕਸਟ ਜਨਰੇਸ਼ਨ ਜਿਹਨੂੰ ਕਹਿੰਦੇ ਨੇ, ਜਿਹੜੀ ਸੋਸ਼ਲ ਮੀਡੀਆ ਦੀ ਜਨਰੇਸ਼ਨ ਹੈ, ਅਸੀਂ ਉਹਨਾਂ ਦੇ ਨਾਲ ਅੱਜ ਕੱਲ੍ਹ ਗੱਲਬਾਤਾਂ ਕਰ ਰਹੇ ਹਾਂ, ਤੁਹਾਡੇ ਤੱਕ ਪਹੁੰਚ ਰਹੀਆਂ ਇਸ ਚੈਨਲ ਦੇ ਮਾਧਿਅਮ। ਉਹ ਰੂਟੀਨ 'ਚ ਅਸੀਂ ਜਾਰੀ ਰੱਖਾਂਗੇ, ਲੇਕਿਨ ਕੁਝ ਜਿਹੜੀਆਂ ਸਮਾਚਾਰਾਂ ਸਨ ਉਹ ਬ੍ਰੇਕਿੰਗ ਨਿਊਜ਼ ਸੀ। ਮੈਂ ਕਿਹਾ ਸੀ ਤੁਹਾਨੂੰ ਬੜਾ ਜਲਦੀ ਜਿਹੜਾ ਉਹ ਤੁਹਾਡੇ ਤੱਕ ਪਹੁੰਚਾਉਣਾ ਜ਼ਰੂਰੀ। ਦੋ ਸਮਾਚਾਰ ਨੇ, ਥੋੜਾ ਸਾ ਸਮਾਂ ਲਵਾਂਗਾ, ਦੋ ਸਮਾਚਾਰ ਤੁਹਾਨੂੰ ਦੇ ਕੇ ਫਿਰ ਮੈਂ ਤੁਹਾਡੇ ਕੋਲ ਵਿਦਾ ਲਵਾਂਗਾ। ਇੱਕ ਤੇ ਹੈਗੀ ਆ ਕਿ ਜਿਹੜਾ ਇੱਥੇ ਹਿੰਦੁਸਤਾਨ ਨੇ ਜਿਹੜੀ ਵਾਟਰ ਟੈਰਰਿਜ਼ਮ ਸ਼ੁਰੂ ਕੀਤਾ, ਜਿਹੜਾ ਉਹਨੇ ਕਿ ਆਬੀ ਦਹਿਸ਼ਤਗਰਦੀ ਯਾਨੀ ਪਾਣੀ ਛੱਡਣ ਵਾਲਾ ਜਿਹੜਾ ਕੰਮ ਸ਼ੁਰੂ ਕੀਤਾ। ਪਹਿਲੇ ਪਾਣੀ ਉਹਨੇ ਕਿਹਾ ਸੀ ਮੈਂ ਰੋਕਾਂਗਾ, ਹੁਣ ਛੱਡ ਦਿੱਤਾ। ਰਾਵੀ ਦੇ ਵਿੱਚ ਸਾਰਾ ਪਾਣੀ ਜਿਹੜਾ ਹਿੰਦੁਸਤਾਨ ਨੇ ਉਦੋਂ ਰਿਲੀਜ਼ ਕੀਤਾ ਤੇ ਉਹ ਰਾਵੀ ਦੇ ਪਾਣੀ ਨੇ ਜਿਹੜਾ ਕਰਤਾਰਪੁਰ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਆਪਣੀ ਲਪੇਟ 'ਚ ਲੈ ਲਿੱਤਾ। ਉਹ ਤੁਹਾਨੂੰ ਮੈਂ ਤਸਵੀਰਾਂ ਵੀ ਦਿਖਾਵਾਂਗਾ ਤੇ ਦੱਸਾਂਗਾ ਉੱਥੇ ਕੀ ਸੂਰਤ ਹਾਲ। ਇੱਕ ਤੇ ਸਮਾਚਾਰ ਤੁਹਾਨੂੰ ਦੇਣੀ ਸੀ। ਉਸ ਤੋਂ ਬਾਅਦ ਜਿਹੜੀ ਸੈਲਾਬ ਦੀ ਜਿਹੜੀ ਸੂਰਤ ਹਾਲ ਹੈ, ਜਿਹੜਾ ਹੜ੍ਹ ਜਿਹੜੀ ਸੀ ਉਹ ਉਧਰ ਆਪਣਾ ਹੁਸ਼ਿਆਰਪੁਰ, ਫਿਰੋਜ਼ਪੁਰ ਉਹ ਵੀ ਸਾਰੇ ਡੁੱਬੇ ਪਏ ਨੇ, ਜਿੱਥੇ ਕਿ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਉਹ ਕੋਈ ਕੰਮ ਨਹੀਂ ਕਰ ਰਹੀਆਂ, ਸਿਰਫ ਪਾਣੀ ਛੱਡਣ ਤੇ ਗੱਲ ਜ਼ੋਰ ਪਾਇਆ ਹੋਇਆ। ਇਹ ਤੁਹਾਨੂੰ ਦੱਸਾਂਗਾ ਸੂਰਤ ਹਾਲ। ਦੂਜਾ ਜਿਹੜੀ ਉਹ ਤੋਂ ਵੱਡੀ ਸਮਾਚਾਰ ਸੀ, ਉਹ ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ Florida ਦੇ ਵਿੱਚ ਜਿਹੜਾ ਆਪਣਾ ਸਾਡੇ ਜਿਹੜੇ ਇੱਕ Sikh ਭਰਾ Harjinder Singh, ਜਿਹੜਾ ਕਿ ਇੱਕ ਟਰਾਲਰ ਦਾ ਡਰਾਈਵਰ ਸੀ, ਉਹਦੇ ਕੋਲੋਂ ਇੱਕ Accident ਹੋਇਆ ਜਿਹਦੇ ਤੇ ਬੜਾ ਇੱਕ ਲੋਚਾ, ਬੜਾ ਬੜਾ ਇਹਦੇ ਤੇ ਰੌਲਾ ਰੋਲਾ ਪਾਇਆ ਔਰ ਫਿਰ ਸਾਰੇ ਹਿੰਦੂ ਜਿਹੜੇ ਸੀ ਉਹਨਾਂ ਨੇ ਵੀ ਰੱਜ ਕੇ ਜਿਹੜਾ ਸੀ ਆਪਣਾ ਉਹ Sikh ਭਰਾਵਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕੰਪੇਨਾਂ ਚਲਾਈਆਂ, ਇਹ ਜਨਾਬ ਇਹ ਇੱਥੇ ਜਨਾਬ ਆ ਕੇ ਇਹ ਕਰਦੇ ਨੇ, ਉਹ ਕਰਦੇ ਨੇ, ਬਹੁਤ ਕੁਝ ਹੋਇਆ। ਉਹਨੂੰ ਮੁੰਡੇ ਨੂੰ ਫਿਰ ਆਪਣਾ ਕੈਲੀਫੋਰਨੀਆ ਚੋਂ ਜਿਸ ਤਰ੍ਹਾਂ ਲਿਆਂਦਾ ਗਿਆ, ਉਹਦੀ ਦਸਤਾਰ ਲਾਹੀ ਗਈ, ਉੱਤੇ ਵੀ ਬੜਾ ਰੌਲਾ ਪਿਆ। ਪਰ ਹੁਣ ਜਿਹੜਾ ਕੱਲ੍ਹ ਜਿਹੜੀ ਇਹਦੀ ਵਿੱਚ ਜਿਹੜੀ ਖਬਰ ਹੈਗੀ ਹੈ ਉਹ ਇਹ ਹੈ ਕਿ ਮੈਂ ਸਲੂਟ ਕਰਾਂਗਾ ਸਰਦਾਰ Gurpatwant Singh Pannu ਹੋਰਾਂ ਨੂੰ ਕਿ ਉਹ ਜਿਹੜੇ ਕਮਿਊਨਿਟੀ ਵੱਲੋਂ ਉਹਨਾਂ ਨੇ ਕੱਲ੍ਹ ਉਹਨਾਂ ਨਾਲ ਰਾਤ ਜਾ ਕੇ ਕੱਲ੍ਹ ਮੁਲਾਕਾਤ ਕੀਤੀ ਹੈ ਜੇਲ੍ਹ ਦੇ ਵਿੱਚ Florida ਦੇ ਵਿੱਚ, ਤੇ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਤੇ ਕੁਝ ਤਫਸੀਲ ਵੀ ਦੱਸੀ ਹੈ। ਮੈਂ ਕਿਹਾ ਜੀ ਤੁਹਾਡੇ ਜਿਹੜੇ ਨਾ ਫੌਰੀ ਤੌਰ ਤੇ ਉਹ ਦੱਸ ਦਈਏ। ਪਹਿਲੀ ਗੱਲ ਤੇ ਕਿ ਸਰਦਾਰ Gurpatwant Singh Pannu ਹੋਰਾਂ ਨੇ ਉਹ ਜਾ ਕੇ ਮੁਲਾਕਾਤ ਕੀਤੀ ਤਫਸੀਲ Harjinder Singh ਦੇ ਨਾਲ, ਉਹਦੇ ਕੋਲੋਂ ਪੂਰੀ ਜਾਣਕਾਰੀ ਲਈ, ਇਨਫੋਰਮੇਸ਼ਨ ਲਈ, ਉਹਦਾ ਮੌਕਫ ਪੁੱਛਿਆ, ਦੱਸਿਆ ਤੇ ਲੇਕਿਨ ਬਾਹਰ ਆ ਕੇ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਉਹ 'ਚ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਸਾਫ਼ ਕਰ ਦਿੱਤੀਆਂ। ਕੁਝ ਚੀਜ਼ਾਂ ਉਹ ਜਿਹੜੀਆਂ ਕਨਫਿਊਜ਼ਨਾਂ ਸੀ, ਜਿਹੜੀਆਂ ਮਿਸ ਕੰਸੈਪਸ਼ਨ ਸੀ ਜਾਂ ਜਿਹੜੀ ਫੇਕ ਨਿਊਜ਼ ਫੈਲਾ ਰਿਹਾ ਸੀ ਹਿੰਦੁਸਤਾਨ ਸਿੱਖਾਂ ਦੇ ਮਾਧਿਅਮ ਰਹਿ ਕੇ, ਉਹਨਾਂ ਨੂੰ ਵੀ ਉਹਨਾਂ ਨੇ ਬੜਾ ਵਿਸਤਾਰ ਦੇ ਨਾਲ ਬੜੀ ਕਲੈਰਿਟੀ ਦਿੱਤੀ। ਮੈਂ ਕਿਹਾ ਤੁਹਾਡੇ ਸਾਹਮਣੇ ਉਹ ਸਾਰੀਆਂ ਕੁਝ ਰੱਖ ਦਿਆਂ, ਮੇਰੇ ਸਾਹਮਣੇ ਸਾਰਾ ਕੁਝ ਹੀ ਹੈਗਾ ਜੀ। ਉਹ ਆਪਣਾ ਜਿਹੜਾ ਇੱਕ ਤੇ ਉਹ ਮਿਲਣ ਗਏ, ਉਹਨਾਂ ਨੇ ਵਾਜ਼ਿਹ ਕੀਤਾ ਜੀ ਕਿ ਮੈਂ ਇਹਨਾਂ ਦੇ ਕੋਈ ਐਜ਼ ਏ ਲਾਇਰ ਨਹੀਂ ਮਿਲ ਰਿਹਾ, ਬਲਕਿ Sikh ਕਮਿਊਨਿਟੀ ਦੇ ਲਾਇਰ ਦੇ ਤੌਰ ਤੇ ਮੈਂ ਮਿਲ ਰਿਹਾ, ਜਿਹੜਾ ਕਿ ਉਹਨਾਂ ਦਾ ਫਰਜ਼ ਹੈ, ਉਹ ਪ੍ਰਧਾਨ ਨੇ, ਉਹ ਉਹਨਾਂ ਦੀ ਸਰਵਿਸ ਕਰਦੇ ਨੇ। Sikh for Justice ਤੇ ਤੁਹਾਨੂੰ ਪਤਾ ਜਿਹੜਾ ਕਿ ਸੰਘਰਸ਼ ਕਰ ਰਿਹਾ। Gurpatwant Singh Pannu ਹੋਰਾਂ ਨੇ ਇਹ ਦੱਸਿਆ ਕਿ ਇਹ ਜਿਹੜਾ ਮੁੰਡਾ ਜਿਹੜਾ Harjinder Singh ਹੈ, ਇਹ ਹਿੰਦੁਸਤਾਨ, ਉਹਨਾਂ ਨੇ ਪਹਿਲੀ ਵਾਰ ਉਹਨਾਂ ਨੇ ਉਹਨਾਂ ਨੇ ਜ਼ਿਕਰ ਕੀਤਾ, ਉਹਨੇ ਕਿਹਾ ਜਿਹੜਾ ਮਕਬੂਜ਼ਾ Punjab ਹੈ, ਜਿਹੜਾ ਹਿੰਦੁਸਤਾਨ ਦਾ ਚੜ੍ਹਦਾ Punjab ਜਿਹੜਾ ਆਕੂਪਾਈਡ ਹੈ, ਜਿਹੜਾ ਧੱਕਾ ਕਰਕੇ ਦੱਬਿਆ ਹੋਇਆ ਹਿੰਦੁਸਤਾਨ ਨਰਿੰਦਰ ਮੋਦੀ ਦੀ ਸਰਕਾਰ ਨੇ, ਉਹਨੇ ਕਿਹਾ ਜੀ ਕਿ ਇਹ ਬੱਚਾ ਉੱਥੋਂ ਮਜਬੂਰ ਹੋ ਕੇ ਨੱਠ ਕੇ ਅਮਰੀਕਾ ਆਇਆ ਕਿ ਉੱਥੇ ਇਹਦੀ ਜਾਨ ਨੂੰ ਖਤਰਾ ਸੀ। ਜਿਹੜੇ ਬਾਕੀ ਜਿਹੜੇ Punjab ਦੇ ਜਿਹੜੇ ਆਪਣਾ ਸਾਡੇ ਗੱਭਰੂ ਨੇ, ਉਹਨਾਂ ਨੂੰ ਫੜ ਫੜ ਕੇ ਜਿਵੇਂ ਤਕਲੀਫ ਪਹੁੰਚਾਉਂਦੇ ਮਾਰਦੇ, ਉਵੇਂ ਹੀ ਇਸ Harjinder Singh ਦੇ ਨਾਲ ਵੀ ਦੋ ਹਜ਼ਾਰ ਅਠਾਰਾਂ ਵਿੱਚ ਫਿਰ ਇਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਅਮਰੀਕਾ ਆਇਆ। ਉਹਨਾਂ ਨੇ ਵੀ ਸਾਫ਼ ਕਰਤਾ ਜੀ ਕਿ ਇਹ ਕੋਈ ਇਲੀਗਲ ਕੋਈ ਕੰਮ ਨਹੀਂ ਸੀ, ਇਹਦੇ ਕੋਲ ਬਕਾਇਦਾ ਡਰਾਈਵਿੰਗ ਲਾਇਸੈਂਸ ਹੈਗਾ ਔਰ ਡਰਾਈਵਿੰਗ ਲਾਇਸੈਂਸ ਜਿਹੜਾ ਤੁਹਾਨੂੰ ਪਤਾ, ਉਹਨਾਂ ਨੇ ਦੱਸਿਆ ਜੀ ਕਿ ਜਿਸ ਤਰ੍ਹਾਂ ਅਥਾਰਟੀਜ਼ ਜਿਹੜੀਆਂ ਸਟੇਟ ਅਥਾਰਟੀਜ਼ ਉਹਨਾਂ ਨੂੰ ਜਿਹੜੀ ਜਾਰੀ ਕਰਦੀਆਂ, ਉਹ ਪੂਰੀ ਤਸੱਲੀ ਕਰਕੇ ਕਰਦੀਆਂ, ਟੈਸਟ ਲੈ ਕੇ ਕਰਦੀਆਂ। ਉਹਨਾਂ ਨੇ ਵੀ ਪੰਨੂ ਸਾਹਿਬ ਨੇ ਵੀ ਗੱਲ ਸਾਫ਼ ਕੀਤੀ ਕਿ ਇਹ ਮੁੰਡਾ ਜਿਹੜਾ ਸੀ ਇਹ ਕੋਈ Accident ਕਰਕੇ ਨੱਠਿਆ ਨਹੀਂ। ਕਹਿੰਦੇ ਜੀ ਇਹ Accident ਜਦੋਂ ਹੋਇਆ, ਫੈਮਿਲੀ ਹੈ, ਇਹਨੇ ਜਾ ਕੇ ਉਹਨਾਂ ਦੀ ਕਾਰ ਦਾ ਸ਼ੀਸ਼ਾ ਤੋੜਿਆ, ਉਸ ਤੋਂ ਬਾਅਦ ਉਹਨਾਂ ਨੂੰ ਬੰਦੇ ਨੂੰ ਬਾਹਰ ਕੱਢਿਆ, ਲੇਕਿਨ ਇਹ ਕਿ ਕਿਉਂਕਿ Accident ਸੀ, ਬੁਰਾ Accident ਸੀ, ਇੱਕ ਬੁਰਾ ਹਾਦਸਾ ਸੀ ਤੇ ਉਹਦੀ ਵਜ੍ਹਾ ਨਾਲ ਉਹਨਾਂ ਦੀਆਂ ਮੌਤਾਂ ਹੋ ਗਈਆਂ। ਉਸ ਤੋਂ ਬਾਅਦ ਉਹਨਾਂ ਨੂੰ ਸਵਾਲ ਜਦੋਂ ਕੀਤਾ ਜੀ ਕਿ ਮੁੰਡਾ ਭੱਜ ਕੇ ਕੈਲੀਫੋਰਨੀਆ ਕਿਉਂ ਗਿਆ, ਉਹਨੇ ਕਿਹਾ ਜੀ ਕਿ ਉਹ ਉੱਥੇ ਜਦੋਂ ਹੋ ਗਿਆ, ਇਸ ਤੋਂ ਬਾਅਦ ਉਹਨੂੰ ਕਿਸੇ ਨੇ ਉੱਥੇ ਯਾਨੀ ਕਿ ਉਹਨਾਂ ਨੇ ਕਿਹਾ ਜੀ ਕਿ ਲੋਕਾਂ ਨੇ ਜਿਹੜੇ ਸੀ ਆਪਣਾ ਬੰਦੇ ਜਿਹੜੇ ਸੀ ਉਹਨਾਂ ਨੂੰ ਹਸਪੀਟਲ ਲੈ ਗਏ ਤੇ ਫਿਰ ਇਹਦੇ ਜਿਹੜਾ ਮਾਲਕ ਸੀ, ਜਿਹੜਾ ਇਹਦਾ ਟਰਾਲੇ ਦਾ, ਜਿਹੜਾ ਟਰਾਂਸਪੋਰਟ ਦਾ ਮਾਲਕ ਸੀ, ਉਹਨੇ ਇਹਦੀ ਡਿਊਟੀ ਲਾਤੀ ਕਿ ਤੂੰ ਭਾਈ ਫਲਾਂ ਕੰਮ ਜਾ ਕੇ ਕੈਲੀਫੋਰਨੀਆ ਛੱਡਿਆ। ਇਹ ਤੇ ਕਹਿੰਦਾ ਉੱਥੇ ਰੂਟੀਨ 'ਚ ਗਿਆ ਸੀ, ਨਾ ਨੱਠਿਆ ਸੀ ਨਾ ਭੱਜਿਆ ਸੀ, ਬਲਕਿ ਇਹਨੇ ਜਦੋਂ ਪਤਾ ਲੱਗਿਆ ਕਿ ਜਨਾਬ ਉਹਨਾਂ ਨੇ ਇਹਦਾ ਪਿੱਛਾ ਕੀਤਾ ਜਾਂ ਪੁਲਿਸ ਨੂੰ ਮਤਲੂਬ ਹੈ, ਇਹ ਬੰਦੇ ਨੇ ਜਿਹੜਾ ਸੀ ਉੱਥੇ ਪ੍ਰੋਪਰ ਸਰੈਂਡਰ ਕੀਤਾ, ਕਿਤੇ ਲੁਕਿਆ ਛੁਪਿਆ ਨਹੀਂ। ਇੱਕ ਤੇ ਇਹ ਗੱਲ ਕੀਤੀ। ਹੋਰ ਇਹਨਾਂ ਨੇ ਬੜੀ ਵੱਡੀ ਗੱਲ ਕੀਤੀ, ਇਹਨਾਂ ਨੇ ਕਿਹਾ ਜੀ ਕਿ ਜਿਹੜੀ ਫੈਮਿਲੀ ਜਿਹੜੀਆਂ ਫੈਮਲੀਆਂ ਮਰੀਆਂ ਨੇ, ਜਿਨ੍ਹਾਂ ਦੇ ਇਸ Accident ਵਿੱਚ ਜਾਨਾਂ ਗਈਆਂ ਨੇ, Sikh for Justice ਨੇ, Sikh ਕਮਿਊਨਿਟੀ ਨੇ ਉਹਨਾਂ ਵਾਸਤੇ ਇੱਕ ਲੱਖ ਡਾਲਰ ਦਾ ਜਿਹੜਾ ਉਹ ਦੇਣ ਦਾ ਕੰਪਨਸੇਸ਼ਨ ਤੇ ਨਹੀਂ ਤੁਸੀਂ ਕਹਿ ਸਕਦੇ, ਲੇਕਿਨ ਸੋਲੀਡੈਰਿਟੀ ਦੇ ਨਾਲ ਔਨ ਹਿਊਮਨ ਗਰਾਊਂਡ ਤੇ, ਹਿਊਮੈਨਿਟੀ ਦੇ ਬੇਸਿਸ ਤੇ ਇਹਨਾਂ ਨੇ ਇੱਕ ਲੱਖ ਦਾ ਜਿਹੜਾ ਐਲਾਨ ਕੀਤਾ, ਇੱਕ ਲੱਖ ਡਾਲਰ ਜਿਹੜਾ ਉਹ ਉਹਨਾਂ ਨੂੰ ਦੇਣ ਦਾ ਐਲਾਨ ਕੀਤਾ। ਔਰ ਉਹਨਾਂ ਨੇ ਕਿਹਾ ਜੀ ਕਿ ਸਰਦਾਰ ਬਖਸ਼ੀਸ਼ ਸਿੰਘ ਜਿਹੜੇ ਨੇ ਉਹ Florida ਦੇ ਗਵਰਨਰ ਨੂੰ ਮਿਲਣਗੇ, ਉਹਨਾਂ ਨੂੰ ਜਾ ਕੇ ਪ੍ਰਾਰਥਨਾ ਵੀ ਕਰਨਗੇ, ਬੇਨਤੀ ਵੀ ਕਰਨਗੇ ਕਿ ਇਹਨੂੰ ਜਿਹੜਾ ਮੁੰਡੇ ਨੂੰ ਜਿਹੜਾ ਉਹ ਉਸੇ ਤਰ੍ਹਾਂ ਦੇਖਿਆ ਜਾਏ ਜਿਸ ਤਰ੍ਹਾਂ ਕਿ ਇੱਕ ਲਾਇਸੈਂਸ ਸ਼ੁਦਾ ਜਿਹੜਾ ਡਰਾਈਵਰ ਹੁੰਦਾ, ਉਹਦੇ ਕੋਲੋਂ ਕੋਈ ਹਾਦਸਾ ਹੋ ਜਾਏ ਤੇ ਉਹਨੂੰ ਜਿਹੜਾ ਉਹਨੂੰ ਪੂਰੀ ਤਰ੍ਹਾਂ ਇਨਸਾਫ ਦਿੱਤਾ ਜਾਂਦਾ, ਇਨਸਾਫ ਦੇ ਤਕਾਜ਼ੇ ਪੂਰੇ ਕੀਤੇ ਜਾਂਦੇ, ਇਸੇ ਤਰ੍ਹਾਂ ਹੀ ਉਹਨੂੰ ਮੌਕਾ ਦਿੱਤਾ ਜਾਵੇ। ਤੇ ਦੂਸਰਾ ਉਹਨਾਂ ਦੀ ਖਾਹਿਸ਼ ਹੈ Sikh for Justice ਦੀ ਕਿ ਉਹ ਜਿਹੜੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਇੱਕ ਲੱਖ ਡਾਲਰ ਜਿਹੜਾ ਉਹ ਪਹੁੰਚਾਇਆ ਜਾਏ ਤੇ ਇਹ ਸਾਰਾ ਜਿਹੜੀ ਰਕਮ ਜਿਹੜੀ ਹੈ ਇਹ Florida ਦੇ ਗਵਰਨਰ ਦੇ ਥਰੂ ਦਿੱਤੀ ਜਾਏਗੀ। ਇਹ ਉਹਨਾਂ ਨੇ ਸੂਚਨਾ ਦਿੱਤੀ ਹੈ ਆਪਣਾ ਸਰਦਾਰ Gurpatwant Singh Pannu ਹੋਰਾਂ ਨੇ, ਜਦੋਂ ਕਿ ਉਹਨਾਂ ਨੇ ਜੇਲ੍ਹ 'ਚ ਗਏ, ਮੁਲਾਕਾਤ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰੀ ਸਟੇਟਮੈਂਟ ਪੜ੍ਹੀ ਤੇ ਨਾਲੇ ਉਹਨਾਂ ਨੇ ਆਪਣਾ ਜਿਹੜੀ ਸੀ ਇਹ ਪੂਰੀ ਜਿਹੜੀ ਸੀ ਗੱਲਬਾਤ ਦਾ ਤੁਹਾਨੂੰ ਦੱਸੀ ਤੇ ਪੂਰਾ ਦੱਸਿਆ ਕਿ ਮੁੰਡਾ ਜਿਹੜਾ ਉਹ ਨੱਠਿਆ ਨਹੀਂ ਔਰ ਮੁੰਡੇ ਨੂੰ ਜਿਹੜਾ ਇਹਨਾਂ ਨੂੰ ਸਵਾਲ ਹੈ ਜੀ ਕਿ ਤੁਹਾਨੂੰ ਕਿਆ ਆਪਣਾ ਇਹ ਭਰੋਸਾ ਹੈ ਇਹਦੇ ਤੇ ਆਪਣੇ ਤੇ ਕਿ ਅਮਰੀਕਾ ਦਾ ਜਿਹੜਾ ਨਿਜ਼ਾਮ ਇਨਸਾਫ ਹੈ ਉਹ ਉਹਨੂੰ ਫੇਰ ਚਾਂਸ ਦੇਗਾ? ਜਿੱਥੇ ਪੰਨੂ ਸਾਹਿਬ ਉਹਨਾਂ ਨੇ ਬੜਾ ਸਾਫ਼ ਕਰਤਾ, ਉਹਨੇ ਕਿਹਾ ਜੀ ਦੇਖੋ, ਸਾਨੂੰ ਬਿਲਕੁਲ ਅਮਰੀਕਾ ਦੇ, ਇਹ ਅਮਰੀਕਾ ਹੈਗਾ, ਇਹ ਕੋਈ ਇੰਡੀਆ ਨਹੀਂ ਕਿ ਉੱਥੇ ਜਨਾਬ ਧੱਕਾ ਕਰ ਦੇਣਗੇ, ਲੋਕਾਂ ਨੂੰ ਫੜ ਕੇ ਮਾਰ ਦੇਣਗੇ। ਉਹਨੇ ਕਿਹਾ ਜੀ ਕਿ ਅਮਰੀਕਾ ਹੈ ਔਰ ਸਾਨੂੰ ਪੂਰਾ ਭਰੋਸਾ ਹੈ ਇਸ ਨਿਜ਼ਾਮ ਇਨਸਾਫ ਤੇ, ਜਸਟਿਸ ਸਿਸਟਮ ਤੇ ਕਿ ਉਹ ਉਸ ਮੁੰਡੇ ਨੂੰ ਜਿਹੜਾ ਮੌਕਾ ਦੇਣਗੇ, ਸੁਧਰਨ ਦਾ ਮੌਕਾ ਦੇਣਗੇ, ਜ਼ਿੰਦਗੀ ਦਾ ਮੌਕਾ ਦੇਣਗੇ ਦੁਬਾਰਾ ਔਰ ਇਹਨੂੰ ਇਸੇ ਤਰ੍ਹਾਂ ਹੀ ਇਹਨੂੰ ਇੱਕ ਮਰਡਰ ਦੇ ਤੌਰ ਤੇ ਚਾਰਜ ਨਹੀਂ ਕੀਤਾ ਜਾਏਗਾ ਬਲਕਿ ਇੱਕ Accident ਦੇ ਤੌਰ ਤੇ ਚਾਰਜ ਕੀਤਾ ਜਾਏਗਾ। ਇਹ ਪੰਨੂ ਸਾਹਿਬ ਹੋਰਾਂ ਦੀ ਜਿਹੜੀ ਸੀ ਉਹ ਬੜੀ ਟਾਈਮਲੀ ਇੰਟਰਵੈਂਸ਼ਨ ਇਹਨਾਂ ਨੇ ਕੀਤੀ। ਕਮਿਊਨਿਟੀ ਨੇ ਆਪਣੇ ਆਪਣੇ ਇੱਕ ਨੌਜਵਾਨ ਨੂੰ, ਇੱਕ Sikh ਨੌਜਵਾਨ ਨੂੰ ਜਿਹੜਾ ਉਹਦਾ ਪਿੱਛਾ ਕੀਤਾ ਔਰ ਪੂਰੀ ਤਰ੍ਹਾਂ ਕਮਿਊਨਿਟੀ ਜਿਹੜੀ ਹੈ ਉਹਦੇ ਨਾਲ ਖੜੀ ਹੈ ਉਹਦਾ ਕੇਸ ਲੜਨ ਵਾਸਤੇ, ਉਹਨੂੰ ਲੀਗਲ ਆਪਣਾ ਅਸਿਸਟੈਂਟ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਨੇ ਤਾਂ ਕਾਉਂਸਲਰ ਉਹਨੂੰ ਐਕਸੈਸ ਲੈਣੀ ਨਹੀਂ ਉਹਦੇ ਕੋਲੋਂ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਦੇ ਚੋਂ ਮੁੰਡਾ Punjabi ਹੈ, Sikh ਹੈ, ਲਿਹਾਜ਼ਾ ਇਹਨੂੰ ਮਾਰ ਦਿਓ, ਉਹਨਾਂ ਕੋਲ ਤੇ ਇਹੀ ਕੁਛ ਹੈ। ਇਸ ਵਾਸਤੇ ਕਿਸੇ ਸਫਾਰਤਖਾਨੇ ਨੇ ਜਿਹੜਾ ਇਹ ਇਹਦੀ ਪਿੱਛਾ ਨਹੀਂ ਕਰਨਾ, ਕਿਸੇ ਨੇ ਇਹਦੀ ਪਹੁੰਚ ਨਹੀਂ ਕਰਨੀ। ਔਰ ਦੇਖੋ, ਇੱਥੇ ਕੋਈ ਕਿਸੇ ਹਿੰਦੂ ਨੂੰ ਜਿਹੜਾ ਆਪਣਾ ਬੰਦਾ ਕੋਈ ਬਾਹਰੋਂ ਜਿਹੜਾ ਨਾ ਕੋਈ ਚਪੇੜ ਵੀ ਮਾਰਦਾ ਤੇ ਪੂਰੇ ਹਿੰਦੁਸਤਾਨ ਵਿੱਚ ਜਿਹੜਾ ਨਾ ਮੀਡੀਆ ਦੇ ਉੱਤੇ ਸੈਲਾਬ ਆਇਆ ਹੁੰਦਾ ਜੀ ਕਿ ਡਿਸਕ੍ਰਿਮੀਨੇਸ਼ਨ ਹੋ ਗਈ, ਇਹ ਜਨਾਬ ਫਲਾਨਾ ਹੋ ਗਿਆ, ਹਿੰਦੁਸਤਾਨੀ ਨੂੰ ਫਲਾਣੇ ਨੇ ਕਰਤਾ। ਪੂਰੇ ਪੂਰੇ ਡਾਰਾਂ ਦੀਆਂ ਡਾਰਾਂ ਉੱਡ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਕੰਪੇਨ ਸ਼ੁਰੂ ਕਰ ਦਿੰਦੀਆਂ। ਇਹ ਮੁੰਡਾ Sikh ਸੀ, Punjabi ਸੀ, ਸੱਪ ਸੁੰਘਿਆ ਹੋਇਆ, ਬਲਕਿ ਉਲਟਾ ਉਲਟਾ ਮੁਹਿੰਮ ਚਲਾਈ, ਉਲਟਾ ਮੁਹਿੰਮ ਚਲਾਈ ਉਹਦੇ ਨਾਂ ਤੋਂ, ਬਲਕਿ ਪੈਸਿਆਂ ਦੀ ਮੁਹਿੰਮਾਂ ਵੀ ਲੋਕੀ ਚਲਾਏ ਤਾਂ ਕਿ ਇਸ ਚੱਕਰ 'ਚ ਪੈਸੇ ਵੀ ਸਮੇਟ ਲਿੱਤੇ ਜਾਣ। ਬਦਨਾਮ ਕਰਨ ਵਾਸਤੇ ਜਿਹੜੀ ਰਾਅ ਦੇ ਜਿਹੜਾ ਮੇਰਾ ਹੈੱਡਕੁਆਟਰ ਬਣਿਆ, ਜਿਹੜਾ ਮਰਸਨਰੀਜ਼ ਡੈਸਕ ਜਿਹੜਾ ਬਣਿਆ ਅਸੈਸੀਨੇਸ਼ਨ ਦਾ, ਉਹਦੇ ਥਰੂ ਉਹਨਾਂ ਨੇ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕੰਪੇਨਾਂ ਚਲਾਈਆਂ। ਪਰ ਹੁਣ Sikh for Justice ਦੇ ਜਿਹੜੇ ਲੋਕ ਨੇ, ਆਪਣਾ ਸਰਦਾਰ Gurpatwant Singh Pannu ਹੁਰੀ ਜਿਹੜੇ ਨੇ, ਇਹ ਮਿਲੇ ਇਹਨਾਂ ਨੂੰ ਜਨਾਬ ਆਪਣਾ ਇਹਨਾਂ ਦੀ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸਾਰਿਆਂ ਨੂੰ, ਫੈਮਿਲੀ ਨੂੰ। ਤੇ ਇਹ ਜਨਾਬ ਉਹਨਾਂ ਨੂੰ ਜਾ ਕੇ ਮਿਲੇ ਔਰ ਉਹਨਾਂ ਨੇ ਪੂਰੀ ਤਰ੍ਹਾਂ ਜਿਹੜੀ ਉੱਥੇ ਚੀਜ਼ਾਂ ਸਾਫ਼ ਕਰ ਦਿੱਤੀਆਂ। ਔਰ ਸਾਨੂੰ ਵੀ ਉਮੀਦ ਹੈ, ਅਸੀਂ ਆਪਣਾ ਅਰਦਾਸ ਵੀ ਕਰਨੇ ਆ ਕਿ ਇਹ ਇਸ ਮੁੰਡੇ ਨੂੰ ਜਿਹੜਾ ਆਪਣਾ ਉਹ ਇਨਸਾਫ ਮਿਲੇ ਔਰ ਜਿਹੜੀਆਂ ਫੈਮਲੀਆਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਸੀਂ ਨਾਲ ਆ, ਦੁੱਖ ਦੇ ਬਰਾਬਰ ਦੇ ਸ਼ਰੀਕ ਆ, ਜਿਹੜਾ ਕਿ ਪੰਨੂ ਸਾਹਿਬ ਨੇ ਵੀ ਉੱਥੇ ਇਜ਼ਹਾਰ ਕੀਤਾ ਉਹਨਾਂ ਵਾਸਤੇ ਸੋਲੀਡੈਰਿਟੀ ਦਾ, ਔਰ ਉਹ ਜਿਹੜਾ ਇਹ ਮੁੰਡੇ ਨੂੰ ਜਿਹੜਾ ਮਾਫ ਕਰਨ ਤੇ ਜਿਹੜੀ ਕੰਪਨਸੇਸ਼ਨ ਹੈ ਉਹ ਲੈ ਕੇ ਤਾਂ ਕਿ ਇਸ ਮੁੰਡੇ ਦੀ ਜਾਨ ਛੱਡਣ ਔਰ ਇਹ ਜਿਹੜਾ ਦੁਬਾਰਾ ਜ਼ਿੰਦਗੀ ਸ਼ੁਰੂ ਕਰੇ, ਇਹ ਤੇ ਸਾਡੀ ਅਰਦਾਸ ਹੈ। ਦੂਜੀ ਗੱਲ ਜਿਹੜੀ ਤੁਹਾਨੂੰ ਮੈਂ ਦੱਸੀ ਸ਼ੁਰੂ ਵਿੱਚ ਉਹ ਹੈ ਹੜ੍ਹ ਵਾਲੀ। ਹਿੰਦੁਸਤਾਨ ਨੇ, ਨਰਿੰਦਰ ਮੋਦੀ ਜਿਹੜਾ ਆਪਣਾ ਪਾਕਿਸਤਾਨ ਦੇ ਨਾਲ ਯੁੱਧ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਕਿ ਅਸੀਂ ਸਿੰਧ ਤਾਸ ਮੁਆਹਿਦੇ ਨੂੰ ਨਹੀਂ ਮੰਨਦੇ ਔਰ ਅਸੀਂ ਇਹਨੂੰ ਪਿੱਛੇ ਕਰ ਦਿਆਂਗੇ, ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰਾਂਗੇ। ਅੱਛਾ, ਅਸੀਂ ਉਹ ਮਾਮਲਾ ਉੱਥੇ ਚੱਲ ਰਿਹਾ ਸੀ ਕਿ ਪਾਕਿਸਤਾਨ ਦਾ ਪਾਣੀ ਇਹਨਾਂ ਨੇ ਬੰਦ ਕਰਨਾ ਹੈ। ਇਹਨਾਂ ਸਾਲਿਆਂ ਨੇ ਉੱਪਰ ਫੜ ਕੇ ਜਿਹੜਾ ਸੀ, ਜਿਹਨੂੰ ਹੁਣ ਸੈਲਾਬ ਆਇਆ ਤੇ ਸਾਰੇ ਫੱਟੇ ਖੋਲ ਦਿੱਤੇ, ਸਾਰਿਆਂ ਡੈਮਾਂ ਦਾ ਜਿਹੜਾ ਫੱਟੇ ਨੇ ਉਹ ਪਾਕਿਸਤਾਨ ਨਾਲ ਖੋਲ ਦਿੱਤੇ ਨੇ, ਸਾਰਾ ਪਾਣੀ ਪਾਕਿਸਤਾਨ 'ਚ ਛੱਡ ਦਿੱਤਾ। ਇੱਧਰ ਮੈਂ ਆ ਜਾ ਪਹਿਲੇ ਚਨਾਬ 'ਚ, ਚਨਾਬ ਜਿਹੜਾ ਚੜ ਗਿਆ, ਦਰਿਆ ਤਵੀ ਛੱਡ ਦਿੱਤਾ। ਉਸ ਤੋਂ ਬਾਅਦ ਇੱਧਰ ਆ ਜਾਓ, ਰਾਵੀ ਦੇ ਸਾਰੇ ਫੱਟੇ ਖੋਲ ਦਿੱਤੇ। ਹੁਣ ਰਾਵੀ ਦੇ ਫੱਟੇ ਖੋਲਣ ਦੇ ਨਾਲ ਰਾਵੀ 'ਚ ਜਿਹੜਾ ਹੜ੍ਹ ਆਇਆ ਨਾਲਾ, ਸਾਡੇ ਜਿੰਨੇ ਨਾਲੇ ਨੇ ਸਾਡੇ ਸਲਾਬੀ, ਡੇਕ, ਏਕ, ਪਲਖੂ, ਸਾਰੇ ਉਹ ਡੁੱਬ ਕੇ ਸਾਰਾ ਕੁਝ ਉੱਤੇ ਚਲਾ ਗਿਆ। ਸਿਆਲਕੋਟ ਤੇ ਨਾਲ ਨਾਰੋਵਾਲ, ਨਾਰੋਵਾਲ ਜਦੋਂ ਪਾਣੀ ਆਇਆ ਸਾਰਾ ਅੱਗੇ ਚਲਾ ਗਿਆ ਤੇ ਫਿਰ ਜਿਹੜਾ Kartarpur Sahib ਗੁਰਦੁਆਰੇ ਦੇ ਅੰਦਰ ਉਹਦੇ ਵਿਹੜੇ ਵਿੱਚ ਪਾਣੀ ਜਿਹੜਾ ਉਹ ਗੋਡੇ ਗੋਡੇ ਪਾਣੀ ਜਿਹੜਾ ਉਹ ਦਾਖਲ ਹੋਇਆ, ਖੜਾ ਹੋਇਆ। ਮੈਂ ਥੋੜੀ ਦੇਰ ਪਹਿਲੇ ਸੂਚਨਾ ਲਈ ਪੁੱਛਿਆ ਉੱਥੋਂ ਅਥਾਰਟੀਜ਼ ਕੋਲੋਂ ਵੀ, ਕੁਝ ਆਪਣੇ ਜਰਨਲਿਸਟ ਭਰਾਵਾਂ ਦੇ ਕੋਲੋਂ ਵੀ, ਉਹਨਾਂ ਨੇ ਕਿਹਾ ਜੀ ਕਿ ਪਾਣੀ ਜਿਹੜਾ ਹੁਣ ਘੱਟ ਹੋਇਆ ਲੇਕਿਨ ਅਜੇ ਪੂਰੀ ਤਰ੍ਹਾਂ ਨਿਕਲਿਆ ਨਹੀਂ, ਸ਼ਾਮ ਤੱਕ ਉਮੀਦ ਹੈ ਕਿ ਉਹਨੇ ਕਿਹਾ ਜੀ ਸਰਕਾਰਾਂ ਜਿਹੜੀਆਂ ਨੇ, ਅਥਾਰਟੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੂਰੇ ਭਾਰਾਂ ਤੇ ਲੱਗੀ ਹੋਈ ਹੈ। ਉਹਨੇ ਕਿਹਾ ਜੀ ਜਦੋਂ ਪਾਣੀ ਰਾਵੀ 'ਚ ਘਟੇਗਾ ਉਦੋਂ ਜਿਹੜਾ ਪੂਰਾ ਜਿਹੜਾ ਇਹ ਡਰੇਨ ਇੱਥੇ ਹੋਣਾ, ਤੇ ਰਾਵੀ ਜਦੋਂ ਘਟੇਗਾ ਜਦੋਂ ਹਿੰਦੁਸਤਾਨ ਜਿਹੜਾ ਪਾਣੀ ਵਾਲੀ ਬਰਬਾਦੀ ਬਗੈਰਤੀ ਜਿਹੜੀ ਬੰਦ ਕਰੇਗਾ, ਤੇ ਰਾਵੀ ਵਾਲੀ ਪਾਣੀ ਦੀ ਬਗੈਰਤੀ ਜਿਹੜੀ ਹਿੰਦੁਸਤਾਨ ਨੇ ਵਧਾਣੀ ਹੈ, ਬੰਦ ਨਹੀਂ ਕਰਨੀ। ਹੁਣ ਅਗਲੇ ਪੰਦਰਾਂ ਵੀਹ ਦਿਨ ਮਹੀਨਾ ਜਿਹੜਾ ਉਹਨੇ ਹੁਣ ਕਿਹਾ ਕਿ ਪਾਕਿਸਤਾਨ ਰੋੜਨ ਲੱਗਿਆ ਤੇ ਰੋੜ ਦਿਓ ਇਹਨੂੰ, ਲੇਕਿਨ ਸਿਰਫ ਪਾਕਿਸਤਾਨ ਨਹੀਂ ਉਹ ਵੀ ਰੁੜ ਰਹੇ ਨੇ, ਕਿਉਂਕਿ ਉਹਨਾਂ ਨੂੰ ਤਕਲੀਫ, ਉਹਨਾਂ ਨੂੰ ਮਸਲਾ ਹੀ ਕੋਈ ਨਹੀਂ, ਦੋਵਾਂ ਪਾਸੇ Punjab ਹੈ, Punjab ਰੋੜ ਦਿਓ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਜਿਹੜਾ ਸਤਲੁਜ ਵਿੱਚ ਪਾਣੀ ਜਿਹੜਾ ਛੱਡਿਆ, ਉਹ ਬਿਆਸ ਵਿੱਚ ਸਤਲੁਜ ਪਾਣੀ ਰਾਵੀ ਜਿਹੜਾ ਤਿੰਨੇ ਪਾਸੇ ਆਇਆ ਤੇ ਫਿਰੋਜ਼ਪੁਰ ਸਾਰਾ ਡੁੱਬਿਆ ਪਿਆ। ਉੱਨੀ ਸੌ ਅਠਾਸੀ ਤੇ ਜਿਹੜਾ ਸੈਲਾਬ ਸੀ ਤੁਸੀਂ ਦੇਖਿਆ ਹੋਣਾ, ਵੱਡ ਵਡੇਰਿਆਂ ਨੂੰ ਪਤਾ ਹੈ, ਉਸ ਤੋਂ ਬਾਅਦ ਅਠਾਸੀ ਵਾਲਾ ਸਮਾਂ ਜਿਹੜਾ ਇਹ ਹੁਣ ਬਣਦਾ ਪਿਆ। ਮੈਂ ਹਿੰਦੁਸਤਾਨ ਚੋਂ ਵੀ ਆਪਣੇ ਕੁਝ ਭਰਾਵਾਂ ਕੋਲੋਂ ਜਾਣਕਾਰੀ ਲਈ, ਉਹਨੇ ਕਿਹਾ ਜੀ ਕਿ ਫਿਰੋਜ਼ਪੁਰ, ਹੁਸ਼ਿਆਰਪੁਰ ਤੇ ਬਾਕੀ ਸਾਰੇ ਜਿਹੜੇ ਇਲਾਕੇ ਨੇ ਇਹ ਡੁੱਬ ਗਏ ਨੇ, ਹੜ੍ਹ ਇੱਥੇ ਆਇਆ ਤੇ Punjabi ਭਰਾ ਮੇਰੇ ਜਿਹੜੇ ਮੁਸ਼ਕਲ 'ਚ ਨੇ, ਪਰੇਸ਼ਾਨੀ 'ਚ ਨੇ, ਫਸਲਾਂ ਤੇ ਡੁੱਬੀਆਂ, ਮਾਲ ਡੰਗਰ ਡੁੱਬਿਆ, ਲੇਕਿਨ ਹੁਣ ਜਾਨ ਦੀ ਵੀ ਜਿਹੜੇ ਨਾ ਉਹ ਵੀ ਖਤਰੇ ਪੈਦਾ ਹੋ ਗਏ ਨੇ। ਤੇ ਮਾਨ ਸਰਕਾਰ ਹਮੇਸ਼ਾ ਦੀ ਤਰ੍ਹਾਂ ਸੁੱਤੀ ਏ। ਤੇ ਮੈਨੂੰ ਤੇ ਇਹ ਸਮਝ ਨਹੀਂ ਆਈ ਕਿ ਸਰਕਾਰ ਮਾਨ ਦੀ ਜਿਹੜੀ ਬਣੀ ਕਿਉਂ ਸੀ Punjab ਵਿੱਚ, ਤੇ Punjab ਵਾਲੇ ਵੀ ਹੁਣ ਜਿਹੜੇ ਸਵਾਦ ਲੈ ਰਹੇ ਨੇ ਇਸ ਇਸ ਤਰ੍ਹਾਂ ਦੇ ਨਿਕੰਮੇ ਤੇ ਨਿਠੱਲੇ ਤੇ ਨਾਅਹਿਲ ਲੋਕਾਂ ਨੂੰ ਜਿਹੜਾ ਮੁੰਤਖਬ ਕਰਕੇ। ਦੇਖੋ, ਯਾਨੀ ਕਿ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਨੇ ਉਹਨੂੰ ਧਿਆਨ ਹੀ ਕੋਈ ਨਹੀਂ ਕਿ ਕਿੱਥੇ ਕਿੱਥੇ ਜਿਹੜੀ ਬਰਬਾਦੀ ਪੱਟੀ ਪਈ। ਤੇ ਕੇਂਦਰ ਸਰਕਾਰ ਤੇ ਕਹਿੰਦਾ ਰੁੜ ਜਾਏ Punjab, ਉਹਦੇ ਵਾਸਤੇ ਤੇ Punjab ਮਸਲਾ ਹੀ ਕੋਈ ਨਹੀਂ, ਉਹ ਕਹਿੰਦਾ Punjab ਮੁੱਕ ਜਾਏ, ਕਿਉਂਕਿ Punjab ਵਾਲੇ ਆਪਣਾ ਹੱਕ ਮੰਗਦੇ ਨੇ। ਇੱਥੇ ਤੇ ਕਿਸਾਨ ਕਹਿੰਦੇ ਨੇ ਸਾਨੂੰ ਹੱਕ ਦਿਓ, ਇਸ ਵਾਸਤੇ ਕਹਿੰਦੇ ਨੇ ਟਾਈਮ ਚੰਗਾ, ਸਾਰੇ ਜਿਹੜੇ ਨੇ ਬੰਦ ਖੋਲ ਦਿਓ, ਸਾਰੇ ਜਿਹੜੇ ਆਪਣੇ ਡੈਮ ਖੋਲ ਕੇ ਤੇ ਪਾ ਦਿਓ ਸਲਾਬਾ ਇੱਥੇ।
ਤੇ ਅਸੀਂ ਅਰਦਾਸ ਕਰਨੇ ਆ ਵਾਹਿਗੁਰੂ ਦੇ ਕੋਲੋਂ, ਅੱਲਾ ਦੇ ਕੋਲੋਂ ਮਦਦ ਮੰਗਨੇ ਆ, ਯਾ ਅੱਲਾ ਸਾਡੇ ਤੇ ਰਹਿਮ ਕਰ, ਸਾਡੇ ਤੇ ਅੱਲਾਹ ਤਾਲਾ ਦੀ ਜ਼ਾਤ ਕਰਮ ਕਰੇ, ਰੱਬ ਸਾਡੀ ਮਿਹਰ ਕਰੇ ਇੱਥੇ ਤੇ ਸਾਨੂੰ ਜਿਹੜਾ ਆਪਣਾ ਕੀ ਕਹਿੰਦੇ ਨੇ ਸੈਲਾਬ ਦੇ ਵਿੱਚ ਸਾਡੇ ਮਾਲ ਡੰਗਰ ਨੂੰ, ਜਾਨ ਨੂੰ, Punjabi ਭਰਾਵਾਂ ਨੂੰ ਮਹਿਫੂਜ਼ ਰੱਖੇ। ਦੋਵਾਂ ਤਰਫ ਨੂੰ, ਚੜ੍ਹਦੇ Punjab ਨੂੰ ਵੀ, ਲਹਿੰਦੇ Punjab ਨੂੰ ਵੀ, ਦੋਵਾਂ ਪੰਜਾਬਾਂ ਤੇ ਇਸ ਵੇਲੇ ਮੁਸ਼ਕਲ ਵਕਤ ਹੈਗਾ ਪਾਣੀ ਦੇ ਹਵਾਲੇ ਨਾਲ, ਹੜ੍ਹ ਦੇ ਹਵਾਲੇ ਨਾਲ, ਸੈਲਾਬ ਆਏ ਨਾਲ। ਸਾਡੀ ਅੱਲਾਹ ਤਾਲਾ ਕੋਲੋਂ ਦੁਆ ਹੈ। ਸਾਡੇ ਪਾਸੇ ਜਿਹੜਾ ਲਹਿੰਦਾ Punjab ਹੈ ਤੇ ਤੇ ਪੂਰੀ ਹਕੂਮਤ ਜਿਹੜੀ ਪੂਰੇ ਭਾਰਾਂ ਤੇ ਲੱਗੀ ਹੋਈ। ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ ਨੇ ਆਪਣੇ ਸਾਰੇ ਮਿਨਿਸਟਰਾਂ ਨੂੰ ਕਹਿਤਾ ਵੀ ਛੱਡੋ ਇਸਲਾਮਾਬਾਦ, ਨਿਕਲੋ ਹਲਕਿਆਂ 'ਚ, ਜਿੱਥੇ ਜਿੱਥੇ ਸੈਲਾਬ ਆਇਆ ਜਾਓ, ਉੱਥੇ ਜਾ ਕੇ ਬੈਠੋ। ਜਿੰਨੇ ਮੰਤਰੀ ਨੇ ਸਭ ਨੂੰ ਭੇਜਤਾ, ਭਾਈ ਫੀਲਡ 'ਚ ਜਾਓ ਤੇ ਜਾ ਕੇ ਕੰਮ ਕਰੋ ਵੀ ਤੇ ਕੰਮ ਕਰਵਾਓ ਵੀ, ਮਸ਼ੀਨਰੀ ਕੋਲੋਂ ਨਿਗਰਾਨੀਆਂ ਕਰੋ। ਕਸੂਰ ਤੋਂ ਲੈ ਕੇ ਗੰਡਾ ਸਿੰਘ ਦੇ ਬਾਰਡਰ ਤੋਂ ਲੈ ਕੇ ਤੇ ਆਪਣਾ ਸਿਆਲਕੋਟ ਨਾਰੋਵਾਲ ਤੱਕ ਸਾਰੇ ਬੰਦੇ ਜਿਹੜੇ ਸੀ ਉਹ ਲਾਤੇ ਨੇ। ਡਿਸਟ੍ਰਿਕਟ ਮਸ਼ੀਨਰੀਆਂ ਜਿਹੜੀਆਂ ਨੇ ਮੁਤਹਰਕ ਨੇ, ਵੱਡੀਆਂ ਮਸ਼ੀਨਰੀਆਂ, ਛੋਟੀਆਂ ਮਸ਼ੀਨਰੀਆਂ, ਰੈਸਕਿਊ ਦੀਆਂ ਕਸ਼ਤੀਆਂ, ਸਾਰੇ ਦਰਿਆਵਾਂ ਦੇ ਵਿੱਚ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜੀ ਆਪਣੇ ਜਿਹੜਾ ਉਹ ਹਿਫਾਜ਼ਤੀ ਜਿਹੜੇ ਕੰਮ ਤੇ ਉੱਧਰ ਆਉਣ। ਤੇ ਇਹ ਮਾਮਲਾ ਹੈ ਸਾਡੇ ਵਾਲੇ ਪਾਸੇ ਤੇ ਲੋਕ ਜਿਹੜੇ ਨੇ ਸਾਂਭ ਲੈਣਗੇ, ਲੇਕਿਨ ਜਿਹੜਾ ਉੱਧਰ ਦਾ Punjab, ਚੜ੍ਹਦਾ Punjab ਹੈ, ਉੱਥੇ ਮਾਨ ਸਰਕਾਰ ਜਿਹੜਾ ਨਾ ਉਹ ਮੁਸਲਸਲ ਸੁੱਤੀ ਹੈ। ਸਾਡੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਇਹ ਤੁਸੀਂ ਤੁਹਾਨੂੰ ਇਹਨਾਂ ਨੇ ਵੋਟਾਂ ਦਿੱਤੀਆਂ ਹੋਈਆਂ, ਤੁਹਾਨੂੰ ਸਾਡੀ ਸਰਕਾਰ ਇਹਨਾਂ ਨੇ ਬਣਾਈ ਹੈ, ਤੇ ਉੱਠੋ, ਜਾਗੋ, ਜਾਗੋ ਮਾਨ ਜੀ, ਮਾਨ ਜੀ ਜਾਗੋ, ਉੱਠੋ, ਇਹ ਤੁਹਾਡੇ ਤੁਹਾਡੀ ਜਨਤਾ ਹੈ, ਇੱਥੇ ਕਿਸੇ ਹੋਰ ਨੇ ਨਹੀਂ ਆਉਣਾ। ਮੋਦੀ ਨੇ ਤਾਂ ਕਹਿਣਾ ਰੁੜ ਜਾ, ਤੇ ਜਦੋਂ Punjab ਰੁੜੇ ਤੇ ਤੂੰ ਵੀ ਵਿੱਚੇ ਰੁੜਨਾ, ਇਹ ਯਾਦ ਰੱਖ ਲਈ। ਇਜਾਜ਼ਤ ਦਿਓ, ਰੱਬ ਰਾਖਾ।